ਵਿਕਾਸ ਕੇ ਢੋਲ ਵੱਜਿਆ ਉਹਦੇ ਮੂੰਹ ਤੇ ਪੱਤਰਕਾਰ ਦੇ, ਉਹਦੇ ਮੂੰਹ ਤੇ ਢੋਲ ਵੱਜਿਆ ਪੱਤਰਕਾਰ ਦੇ।
आज आशीर्वाद मिला है। ਓਮ ਗਜਾਨਨ ਭੂਤਨਾਭਿਸ਼ੇਕਮ ਕਪਿ ਜੰਬੂ ਫਲਚਾਰ ਭੂਸ਼ਣਮ ਉਮਾ।
ਬਾਲਾਜੀ ਮਹਾਰਾਜ ਕੀ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਮਹਿਤਾ ਸਾਹਿਬ ਦੋ ਮਿੰਟ ਸਟੇਜ ਤੇ ਆਣਗੇ, ਤੁਹਾਨੂੰ ਵਿਚਾਰ ਦੱਸਣਗੇ ਆਪਦੇ, ਤੇ ਸਾਰੇ ਬੈਠ ਜਾਣ, ਜਾਣਾ ਨਹੀਂ, ਤੇ ਨਾਲ ਉਹਨਾਂ ਨਾਲ ਉਹਨਾਂ ਦੇ।
ਇੱਕਦਮ ਉੱਪਰ ਖਿੱਚੇ।
ਥੋੜਾ ਥੋੜਾ ਪਿੱਛੇ ਆਇਓ, ਫਰੇਮ ਵਧੀਆ ਆ ਜਾਊਗਾ।
ਜੈਕਾਰਾ ਵੀਰ ਬਜਰੰਗੇ।
ਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਦੂਸਰੀ ਵਾਰ?
ਮੈਂ ਦੂਸਰੀ ਵਾਰ ਪ੍ਰਧਾਨ ਮਿਲਿਆ, ਮੈਂ ਉਸ ਦਾ ਮੈਨੂੰ ਮੌਕਾ ਮਿਲਿਆ। ਮੈਂ ਬਠਿੰਡਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਇਹਨਾਂ ਦੀ ਦੁਆਵਾਂ, ਇਹਨਾਂ ਦਾ ਪਿਆਰ, ਇਹਨਾਂ ਦਾ ਸਤਿਕਾਰ ਜੋ ਸਾਡੇ ਪਰਿਵਾਰ ਨੂੰ ਦਿੱਤਾ, ਉਹ ਸਾਰਾ ਜੋ ਉਹਨਾਂ ਨੇ ਦੁਆਵਾਂ ਦਿੱਤੀਆਂ, ਉਹ ਸਭ ਦੀ ਬਦੌਲਤ ਸਾਨੂੰ ਗਵਰਨਮੈਂਟ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜੋ ਬਿਹਤਰ ਗਵਰਨਮੈਂਟ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ, ਸਾਡੇ ਚੀਫ ਮਿਨਿਸਟਰ ਸਾਹਿਬ ਨੂੰ, ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਜੋ ਉਹਨਾਂ ਨੇ ਵਿਸ਼ਵਾਸ ਸਾਡੇ ਤੇ ਦਵਾਇਆ, ਉਸ ਤੋਂ ਬਿਹਤਰ ਕਰਕੇ ਦਿਖਾਵਾਂਗੇ। ਔਰ ਇਹ ਜੋ ਦੁਬਾਰਾ ਅਹੁਦਾ ਮਿਲਿਆ ਹੈ, ਮਤਲਬ ਮੈਂ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਅਗਰ ਤੁਸੀਂ ਦੇਖੋ, ਪੁਰਾਣੀ ਹਿਸਟਰੀ ਦੇਖੋ, ਤਾਂ ਇਹ ਦੂਸਰੀ ਵਾਰ ਇਹ ਹੋਇਆ ਵੀ ਆਪਾਂ ਨੂੰ ਰਿਪੀਟ ਅਹੁਦਾ ਮਿਲਿਆ, ਤਾਂ ਜਦੋਂ ਇਹ ਕੰਪਲੀਟ ਹੋ ਜਾਂਦਾ ਹੈ ਤਾਂ ਆਪਾਂ ਪਹਿਲੇ ਪ੍ਰਧਾਨ ਹੋਵਾਂਗੇ ਜਿਹਨੇ ਦੋ ਟਰਮ ਪੂਰੀ ਕੀਤੀ।
ਕੀ ਕੀ ਏਮ ਨੇ ਕਿ ਸਰ ਕਿਸ ਤਰ੍ਹਾਂ ਹੋਰ ਬਿਹਤਰ ਕਰਨਾ?
ਏਮਸ ਦੇਖੋ ਸਾਡੇ ਇਹੀ ਨੇ ਵੀ ਜਿਹੜੀ ਸਾਡੀ ਵੂਮਨ ਪ੍ਰੀਮੀਅਮ ਲੀਗਸ ਹੈਗੀਆਂ, ਉਸ ਨੂੰ ਅੱਗੇ ਵਧਾਇਆ ਜਾਏ। ਹਰ ਡਿਸਟ੍ਰਿਕਟ ਦੇ ਵਿੱਚ ਇੱਕ ਵੂਮਨ ਦੀ ਟੀਮ ਨੂੰ ਕਿਵੇਂ ਲੈ ਕੇ ਜਾ ਸਕਦਾ, ਉਹਦੇ ਤੇ ਬਹੁਤ ਜ਼ਿਆਦਾ ਕੰਮ ਕਰਾਂਗੇ। ਜਿਹੜੇ ਸਾਡੇ ਇਨਫਰਾਸਟ੍ਰਕਚਰ ਹੈ, ਉਹ ਤੇ ਕੰਮ ਕਰਾਂਗੇ। ਫੇਅਰ ਸਿਲੈਕਸ਼ਨ ਨੂੰ ਲੈ ਕੇ ਅਸੀਂ IT wing ਨੂੰ ਹੋਰ ਸਟਰੋਂਗ ਕਰਾਂਗੇ ਤਾਂ ਕਿ ਜਿੰਨੀ ਫੇਅਰ ਤੋਂ ਫੇਅਰ ਸਿਲੈਕਸ਼ਨ ਹੋ ਸਕੇ, ਕਿਤੇ ਨਾ ਕਿਤੇ ਕੋਈ ਦਿੱਕਤ ਨਾ ਆ ਜਾਏ ਕਿਸੇ ਪੇਰੈਂਟਸ ਨੂੰ, ਉਸ ਦੇ ਉੱਤੇ ਸਾਡਾ ਮੇਨ ਫੋਕਸ ਰਹੇਗਾ।
ਇਹਦੇ ਨਾਲ ਅਸੀਂ ਸਾਡਾ ਮੇਨ ਫੋਕਸ ਰਹੇਗਾ ਸਾਡੇ ਪੰਜਾਬ ਦੇ ਪਲੇਅਰਸ, ਚਾਹੇ ਉਹ ਲੜਕੀਆਂ ਚਾਹੇ ਲੜਕੇ ਆ, ਉਹ ਨੈਸ਼ਨਲ ਲੈਵਲ ਤੱਕ ਵੱਧ ਤੋਂ ਵੱਧ ਕਿੰਨੇ ਕਿਵੇਂ ਲੈ ਜਾ ਸਕਦੇ ਆ, ਸਾਡਾ ਮੇਨ ਫੋਕਸ ਉਹ ਰਹੇਗਾ।
ਕ੍ਰਿਕਟ ਪ੍ਰੇਮੀਆਂ ਨੂੰ ਕੀ ਕਹਿਣਾ ਚਾਹੋਗੇ ਸਰ, ਕਿ ਕਿਉਂਕਿ ਲਗਾਤਾਰ ਜਿਹੜਾ
ਕ੍ਰਿਕਟ ਪ੍ਰੇਮੀਆਂ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਇੱਕ ਵਾਰੀ ਮੈਨੂੰ ਦੁਬਾਰਾ ਮੌਕਾ ਮਿਲਿਆ ਤਾਂ ਤੁਸੀਂ ਕੋਈ ਵੀ ਪ੍ਰੋਬਲਮ ਹੈ, ਸਾਡੇ ਕੋਲ ਆ ਕੇ ਸ਼ੇਅਰ ਕਰੋ, ਉਤਸ਼ਾਹ ਦੇ ਨਾਲ ਵੱਧ ਤੋਂ ਵੱਧ ਇਹਦੇ ਨਾਲ ਜੁੜੋ, ਤੁਸੀਂ ਰਜਿਸਟ੍ਰੇਸ਼ਨ ਕਰਵਾਓ। ਜਿਸ ਲੈਵਲ ਤੱਕ ਅਸੀਂ ਜੋ ਮਦਦ ਕਰ ਸਕਦੇ ਕਰਨ ਨੂੰ ਤਿਆਰ ਹੈ। ਇਸ ਕਰਕੇ ਮੈਂ ਉਹਨਾਂ ਨੂੰ ਇਹ ਸੁਨੇਹਾ ਦੇ ਸਕਦਾ ਵੀ ਕਿਤੇ ਵੀ ਝਿਜਕੋ ਨਾ ਔਰ ਆਪਾਂ ਇਸ ਗੇਮ ਨੂੰ ਇੰਨਾ ਕੁ ਅੱਗੇ ਲੈ ਕੇ ਜਾਣਾ ਹੈ, ਆਪਾਂ ਆਪਣੇ ਪੰਜਾਬ ਨੂੰ ਇੰਨਾ ਕੁ ਲੈ ਕੇ ਜਾਣਾ ਹੈ ਵੀ ਰੰਗਲਾ ਪੰਜਾਬ, ਨਸ਼ਿਆਂ ਤੋਂ ਦੂਰ। ਜੋ ਆਪਣਾ ਗਵਰਨਮੈਂਟ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ, ਉਸ ਨੂੰ ਹੋਰ ਸਾਕਾਰ ਕਰਨਾ ਤੇ ਨਸ਼ਾ ਖਤਮ ਕਰਕੇ ਆਪਾਂ ਗੇਮਸ ਨੂੰ ਹੋਰ ਅੱਗੇ ਲੈ।